ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ LAADLIYA video ਬਾਰੇ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖਿਆ ਹੀ ਆ ਕਿ ਮੰਨੂ ਆਪਣੀ ਨਾਨੀ ਨਾਨੇ ਦੇ ਨਾਲ ਆਈ ਆ ਤੇ ਉੱਥੇ ਗੁਰਪ੍ਰੀਤ ਨੂੰ ਕਿਵੇਂ ਪਤਾ ਲੱਗ ਜਾਂਦਾ ਹੈ ਕਿ ਮੰਨੂ ਆਈ ਆ। ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਗੁਰਪ੍ਰੀਤ ਨੇ ਸਾਈਂ ਜੀ ਦੇ ਕਹਿਣ ਦੇ ਅਨੁਸਾਰ ਘਰੇ ਕੰਜਕਾਂ ਬਿਠਾਈਆਂ ਹੁੰਦੀਆਂ ਨੇ ਤੇ ਉਹ ਨਕਲੀ ਸਾਈਂ ਉਸਨੂੰ ਜੋ ਕਹਿੰਦਾ ਗੁਰਪ੍ਰੀਤ ਉਹ ਕਰਨ ਲੱਗ ਜਾਂਦਾ ਹੈ। ਵੈਸੇ ਤਾਂ ਉਹ ਕੁੜੀਆਂ ਦੀ ਸ਼ਕਲ ਵੀ ਨਹੀਂ ਵੇਖਣਾ ਚਾਹੁੰਦਾ, ਪਰ ਜਦ ਉਹ ਸਾਈਂ, ਝੂਠੇ ਸਾਈਂ ਨੇ ਉਸਨੂੰ ਇਹ ਸਾਰਾ ਕੁਛ ਕਿਹਾ ਹੁੰਦਾ ਹੈ ਤੇ ਫਿਰ ਇਹ ਵੀ ਕਰ ਲੈਂਦਾ ਜੋ ਉਹ ਨਹੀਂ ਕਰਨਾ ਚਾਹੁੰਦਾ। ਸੋ ਉਹਨਾਂ ਹੀ ਕੁੜੀਆਂ ਦੇ ਪੈਰ ਧੋਂਦਾ ਹੈ, ਉਹਨਾਂ ਨੂੰ ਹੀ ਪ੍ਰਸ਼ਾਦਾ ਛਕਾਉਂਦਾ ਹੈ ਤੇ ਉਹਨਾਂ ਨੂੰ ਹੀ ਦਾਨ ਪੁੰਨ ਕਰਦਾ ਹੈ। ਪਰ ਉੱਥੇ ਜਿਹੜੀਆਂ ਦੋ ਧੀਆਂ ਹੈ ਉਹਨਾਂ ਨੂੰ ਕੋਈ ਦਾਨ ਪੁੰਨ ਨਹੀਂ, ਜਿਹੜੀਆਂ ਘਰੋਂ ਕੱਢੀਆਂ ਹੋਈਆਂ ਹੈ, ਉਹ ਇੰਨਾ ਵੱਡਾ ਸ਼ਰਾਫ। ਸੋ ਉੱਥੇ ਪਤਾ ਲੱਗਦਾ ਹੈ ਕਿ ਗੁਰਪ੍ਰੀਤ ਦੀ ਸੋਚ ਦਾ। ਸੋ ਇਹ ਸੋਚ ਦੇ ਵਾਲੇ ਬੰਦੇ ਜਦ ਆਪਣੀਆਂ ਧੀਆਂ ਨੂੰ ਘਰੋਂ ਕੱਢਦੇ ਆ ਤੇ ਫਿਰ ਸੁੱਖ ਨਹੀਂ ਪਾਉਂਦੇ, ਤੇ ਉਸੇ ਤਰੀਕੇ ਨਾਲ ਹੀ ਹੁਣ ਗੁਰਪ੍ਰੀਤ ਕਰ ਰਿਹਾ ਹੈ ਤੇ ਆਉਣ ਵਾਲੇ ਟਾਈਮ ਜਿਵੇਂ ਉਸਨੂੰ ਪਛਤਾਉਣਾ ਹੀ ਪਏਗਾ। ਪਰ ਮੰਨੂ ਬਾਰੇ ਉਸਨੂੰ ਕਿਵੇਂ ਪਤਾ ਲੱਗਦਾ ਹੈ? ਕਿਉਂਕਿ ਮੰਨੂ ਨੂੰ ਉਸਦੇ ਨਾਨੀ ਨਾਨੇ ਨੇ ਇਹ ਵੀ ਸਮਝਾਇਆ ਹੁੰਦਾ ਹੈ ਕਿ ਤੂੰ ਬੋਲਣਾ ਨਹੀਂ। ਮੰਨੂ ਇਹ ਗੱਲ ਤਾਂ ਮੰਨ ਲੈਂਦੀ ਹੈ ਕਿ ਮੈਂ ਬਾਹਰ ਖੜ੍ਹੀ ਰਵਾਂਗੀ, ਪਰ ਬੋਲਣ ਵਾਲੀ ਗੱਲ ਤੋਂ ਉਹ ਬਿਲਕੁਲ ਵੀ ਐਗਰੀ ਨਹੀਂ ਸੀ ਹੁੰਦੀ। ਉਹ ਇਹ ਕਹਿੰਦੀ ਆ ਕਿ ਜਦ ਮੇਰਾ ਰੱਬ ਮੇਰੇ ਨਾਲ ਗੱਲਾਂ ਕਰੇਗਾ ਫਿਰ ਮੈਨੂੰ ਜਵਾਬ ਦੇਣਾ ਹੀ ਪੈਣਾ ਹੈ। ਤੇ ਇਹ ਗੱਲਾਂ ਸੁਣ ਕੇ ਉਸਦਾ ਨਾਨੀ ਨਾਨਾ ਵੀ ਹੈਰਾਨ ਹੁੰਦੇ ਆ ਕਿ ਇਸਨੇ ਰੱਬ ਨਾਲ ਕਿਹੜੀਆਂ ਗੱਲਾਂ ਕਰਨੀਆਂ ਨੇ। ਪਰ ਉਸੇ ਤਰੀਕੇ ਨਾਲ ਹੀ ਜਦ ਸਾਰੇ ਘਰ ਵਿੱਚ ਜੋ ਗੱਲਾਂ ਹੋ ਰਹੀਆਂ ਹੁੰਦੀਆਂ ਨੇ ਤੇ ਮੰਨੂ ਦੇ ਮੂੰਹੋਂ ਵੀ ਕੁਛ ਗੱਲਾਂ ਨਿਕਲ ਜਾਂਦੀਆਂ ਨੇ। ਸੋ ਉਸਦੀ ਆਵਾਜ਼ ਸਾਰਿਆਂ ਦੇ ਕੰਨ ਵਿੱਚ ਪੈ ਜਾਂਦੀ ਆ ਤੇ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਮੰਨੂ ਨਾਲ ਹੀ ਆਈ ਹੋਈ ਆ। ਇਹ ਸੁਣ ਵੇਖ ਮੰਨੂ ਦੀ ਆਵਾਜ਼ ਸੁਣ ਕੇ ਉਸਦੇ ਨਾਨੀ ਨਾਨਾ ਬਹੁਤ ਡਰ ਜਾਂਦੇ ਨੇ। ਉਹ ਸੋਚਦੇ ਨੇ ਕਿ ਹੁਣ ਰੋਜੀ ਦੇ ਗਲ ਕਲੇਸ਼ ਪੈਣ ਵਾਲਾ ਏ। ਪਰ ਉਸਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਗੁਰਪ੍ਰੀਤ ਨੂੰ, ਕਿਉਂਕਿ ਗੁਰਪ੍ਰੀਤ ਨੇ ਇਹ ਕਿਹਾ ਸੀ ਕਿ ਸਾਡੇ ਘਰ ਵਿੱਚ ਕਿਸੇ ਨੇ ਨਹੀਂ ਆਉਣਾ ਤੇ ਨਾ ਹੀ ਆਪਣੀ ਧੀ ਨੂੰ ਹੁਣ ਤੁਸੀਂ ਆਪਣੀ ਸ਼ਕਲ ਵਿਖਾਉਣੀ ਹੈ ਜਿੰਨਾ ਚਿਰ ਸਾਡੇ ਘਰ ਮੁੰਡਾ ਨਹੀਂ ਹੁੰਦਾ। ਪਰ ਉਹ ਮੰਨੂ ਨੂੰ ਲੈ ਕੇ ਆਏ ਹੁੰਦੇ ਆ ਤੇ ਮੰਨੂ ਦੀ ਆਵਾਜ਼ ਸੁਣ ਕੇ ਗੁਰਪ੍ਰੀਤ ਨੂੰ ਬੜਾ ਗੁੱਸਾ ਚੜ੍ਹਦਾ ਹੈ, ਜਿਸ ਕਰਕੇ ਉਹ ਸਾਰਾ ਕਲੇਸ਼ ਰੋਜੀ ਨਾਲ ਪਾ ਲੈਂਦਾ ਹੈ। ਪਹਿਲਾਂ ਤਾਂ ਉਹ ਆਪਣੇ ਸੱਸ ਸਹੁਰੇ ਨੂੰ ਕਾਫੀ ਇਨਸਲਟ ਕਰਦਾ ਹੈ, ਕਿਉਂਕਿ ਉਹ ਸੋਚਦਾ ਹੈ ਕਿ ਇਹਨਾਂ ਦੀ ਵਜ੍ਹਾ ਦੇ ਨਾਲ ਹੀ ਸਾਰਾ ਕੁਛ ਹੋਇਆ। ਉਹ ਅੱਗੋਂ ਕਹਿੰਦਾ ਕਿ ਮੈਂ ਤਾਂ ਹੁਣੇ ਹੀ ਦਾਨ ਪੁੰਨ ਕਰਕੇ ਹਟਿਆ ਸੀ ਤਾਂ ਤੁਸੀਂ ਸਾਰਾ ਕੁਛ ਮੇਰੇ ਇਸ ਸਾਰੇ ਉਪਾਅ ਦੇ ਉੱਤੇ ਪਾਣੀ ਫੇਰ ਦਿੱਤਾ ਵੀ ਜਿਹੜਾ ਮੰਨੂ ਨੂੰ ਨਾਲ ਲੈ ਕੇ ਆਏ ਤੇ ਜਿਸ ਨਾਲ ਅਸ਼ੁੱਭ ਕੰਮ ਹੋ ਗਿਆ। ਪਰ ਇਹ ਨਹੀਂ ਪਤਾ ਕਿ ਉਹ ਕਿੰਨੀ ਕਰਮਾਂ ਵਾਲੀ ਕੁੜੀ ਆ ਤੇ ਕੁੜੀ ਦਾ ਸਤਿਕਾਰ ਕਰਨ ਦੀ ਬਜਾਏ ਉਸਨੂੰ ਘਰੋਂ ਕੱਢਿਆ ਹੋਇਆ ਹੈ। ਸੋ ਇਹ ਜਿਹੜਾ ਸਭ ਤੋਂ ਵੱਡਾ ਪਾਪ ਕਰ ਰਿਹਾ ਹੈ ਗੁਰਪ੍ਰੀਤ। ਸੋ ਪੁੰਨ ਕੀਤਿਆਂ ਦਾ ਵੀ ਕੋਈ ਫਾਇਦਾ ਨਹੀਂ ਹੋਣਾ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।